Punjab ਦੇ ਇਸ ਸਮੇਂ ਮੌਜੂਦਾ ਹਾਲਾਤਾਂ ਦੀ, ਤਾਂ ਹੜ੍ਹਾਂ ਸਥਿਤੀ ਬਣੀ ਹੋਈ, ਕਈ ਏਰੀਆ ਦੇ ਵਿੱਚ ਕਾਫੀ ਹੜ੍ਹ ਆ ਚੁੱਕੇ ਨੇ। ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਕੋਈ ਅ, ਫੰਡ ਤੇ ਜਾਂ Punjab ਸਰਕਾਰ ਦੀ ਭੂਮਿਕਾ ਕਿਵੇਂ ਦੇਖਦੇ ਹੋ ਇਸ ਸਮੇਂ ਜੋ ਲੱਗ ਰਹੇ ਨੇ ਹੜ੍ਹਾਂ ਦੀ ਸਥਿਤੀ ਦੇ ਵਿੱਚ?
ਦੇਖੋ ਜੀ, ਪਹਿਲਾਂ ਤਾਂ ਘਰ ਦੇ ਮੁਖੀ ਦੀ ਜ਼ਿੰਮੇਵਾਰੀ ਹੁੰਦੀ ਹੈ ਘਰ ਦੀ ਰਾਖੀ ਕਰਨਾ। ਗੁਆਂਢੀ ਨੂੰ ਤਾਂ ਮੈਂ ਫੇਰ ਸੱਦੂੰਗਾ, ਪਹਿਲਾਂ ਮੈਂ ਆਪਦੇ ਘਰ ਦੇ ਵਿੱਚ ਝਾਤੀ ਮਾਰੂੰਗਾ। ਉਵੇਂ Punjab 'ਚ ਕੋਈ ਸਰਕਾਰ ਨਾਂ ਦੀ ਚੀਜ਼ ਹੀ ਨਹੀਂ। Punjab ਦੇ ਵਿੱਚ ਤਾਂ ਇੱਕ ਸਰਕਸ ਦਾ ਖੇਡ ਚੱਲ ਰਿਹਾ, ਜਿਸ ਦੀ ਅਗਵਾਈ ਭਗਵੰਤ ਮਾਨ ਜੀ ਕਰ ਰਹੇ ਆ। ਸੋ Punjab ਦੇ ਵਿੱਚ ਕੋਈ ਸਰਕਾਰ ਨਾਂ ਦੀ ਚੀਜ਼ ਨਹੀਂ। ਕੇਂਦਰ ਤੋਂ ਤਾਂ ਤਾਂ ਮਦਦ ਕਰਨ, ਪਹਿਲਾਂ ਤਾਂ Punjab ਸਰਕਾਰ ਦਾ ਫਰਜ਼ ਬਣਦਾ। ਜਦੋਂ ਦੂਜੀਆਂ ਸਰਕਾਰਾਂ ਸੀ, ਜਦੋਂ ਇਹ ਆਪਣਾ ਬਾਰਿਸ਼ ਦਾ ਮੌਸਮ ਹੁੰਦਾ ਸੀ ਤਾਂ ਉਹ ਫੰਡ ਰਿਲੀਜ਼ ਕਰਦੀਆਂ ਸੀ, ਸੇਮ ਨਾਲਿਆਂ ਦੀਆਂ ਸਫਾਈਆਂ ਹੁੰਦੀਆਂ ਸੀ, ਜਿਹੜੇ ਆਪਣੇ ਦਰਿਆ ਉਹਨਾਂ ਦੇ ਨਾਲ ਜਿਹੜੇ ਆ ਬੰਨਾਂ ਦੀ ਜਿਹੜੀ ਆ ਪ੍ਰਸ਼ਾਸਨ ਵੱਲੋਂ ਨਿਗਾਹ ਮਾਰੀ ਜਾਂਦੀ ਸੀ, ਜਿੱਥੇ ਕਿਤੇ ਕਮਜ਼ੋਰ ਆ ਉੱਥੇ ਉਹਨੂੰ ਸੈੱਟ ਕੀਤਾ ਜਾਂਦਾ ਸੀ। ਪਰ ਅਫਸੋਸ ਹੈ ਕਿ ਮਾਨ ਸਾਹਿਬ ਦੀ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਵੀ ਆ, ਨਾ ਤਾਂ ਕੋਈ ਫੰਡ ਰਿਲੀਜ਼ ਕੀਤੇ ਜਾਂਦੇ ਆ, ਨਾ ਜਿਹੜਾ ਪ੍ਰਸ਼ਾਸਨ ਦੀ ਡਿਊਟੀ ਲਾਈ ਜਾਂਦੀ ਹੈ, ਜਿਹਦਾ ਨਤੀਜਾ ਇਹ ਹੈਗਾ। ਤੇ ਦੂਜੀ ਬੇਨਤੀ ਮੈਂ ਕਰੂੰਗਾ, ਚਲੋ ਵੀ ਪ੍ਰਸ਼ਾਸਨ ਦਾ ਫਰਜ਼ ਬਣਦਾ ਜਿਹੜੇ ਜਿੱਥੇ ਪ੍ਰੋਬਲਮ ਆਈ ਉੱਥੇ ਜਾ ਕੇ ਲੋਕਾਂ ਦੀ ਮਦਦ ਕਰਨਾ, ਕਿਉਂਕਿ ਲੋਕਾਂ ਦੇ ਘਰਾਂ 'ਚ ਪਾਣੀ ਵੜਿਆ, ਲੋਕਾਂ ਦਾ ਨੁਕਸਾਨ ਹੋਇਆ, ਉਹ ਜਿਹੜਾ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਮਦਦ ਨਹੀਂ ਕੀਤੀ ਜਾ ਰਹੀ। ਮੈਂ ਅਪੀਲ ਵੀ ਕਰੂੰਗਾ ਤੇ ਕੁੰਭਕਰਨ ਜਿਹੜੀ ਸੁੱਤੀ ਸਰਕਾਰ ਆ ਉਹਨੂੰ ਜਗਾਉਣ ਦੀ ਵੀ ਕੋਸ਼ਿਸ਼ ਕਰਦਾ ਤੁਹਾਡੇ ਮਾਧਿਅਮ ਜ਼ਰੀਏ ਕਿ ਲੋਕਾਂ ਦਾ ਜਿਹੜਾ ਤੁਹਾਡਾ ਫਰਜ਼ ਬਣਦਾ ਉਹਨੂੰ ਆਪਦਾ ਜਾਣੋ, ਤੇ ਇਹ ਨਹੀਂ ਵੀ ਫਰਜ਼ ਤੁਹਾਡਾ ਹੀ ਬਣਦਾ ਵੀ ਡੰਡਾ ਰਾਜ ਚਲਾਉਣਾ, ਫਰਜ਼ ਇਹ ਵੀ ਬਣਦਾ ਜਿਹੜਾ ਬੰਦਾ ਪਿਆਸਾ ਉਹਦੇ ਮੂੰਹ 'ਚ ਪਾਣੀ ਪਾਉਣਾ, ਕਿਉਂਕਿ ਮੁੱਖ ਮੰਤਰੀ Punjab ਦਾ ਇੱਕ ਹਿਸਾਬ ਦਾ ਮੁਖੀ ਹੁੰਦਾ, ਹਰ ਇੱਕ ਚੰਗੇ ਮਾੜੇ ਦਾ ਮੁੱਖ ਮੰਤਰੀ ਰਾਖਾ ਹੁੰਦਾ ਤੇ ਮੁੱਖ ਮੰਤਰੀ ਦਾ ਇਹ ਫਰਜ਼ ਬਣਦਾ ਜਿਹਦੇ 'ਚ ਉਹ ਫੇਲ ਹੋ ਰਹੇ। ਜਗਤਾਰ ਜੀ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਮਾਣਯੋਗ ਮੋਦੀ ਸਾਹਿਬ ਨੇ ਪੰਜ ਸੌ ਤੀਹ ਕਰੋੜ ਦੀ ਜਿਹੜੀ ਰਾਸ਼ੀ ਹੈ Punjab ਸਰਕਾਰ ਨੂੰ ਦਿੱਤੀ ਹੈ ਤੇ ਬਾਰਡਰ ਏਰੀਆ ਦੀ ਡਿਵੈਲਪਮੈਂਟ ਵਾਸਤੇ ਵੀ ਜਿਹੜੀ ਸਪੈਸ਼ਲ ਗ੍ਰਾਂਟ ਨੂੰ ਵੀ ਹਰੀ ਝੰਡੀ ਦਿੱਤੀ ਹੈ। ਸੋ ਮਾਣਯੋਗ ਮੋਦੀ ਸਾਹਿਬ ਨੇ ਹਮੇਸ਼ਾ ਹੀ Punjab ਲਈ, ਪੰਜਾਬੀਆਂ ਲਈ ਵੱਡਾ ਦਿਲ ਦਿਖਾਇਆ। ਜਦੋਂ ਵੀ ਕੋਈ Punjab ਲਈ ਲੋੜ ਪਈ ਆ, ਮਾਣਯੋਗ ਮੋਦੀ ਸਾਹਿਬ ਨੇ ਵੱਧ ਚੜ੍ਹ ਕੇ ਕੀਤੀ ਆ। ਹੁਣ ਵੀ ਉਹਨਾਂ ਨੇ ਜਿਹੜੀ ਇਹ ਗ੍ਰਾਂਟ ਜਾਰੀ ਕੀਤੀ ਆ, ਮੈਂ ਕੇਂਦਰ ਸਰਕਾਰ ਦਾ ਧੰਨਵਾਦ ਵੀ ਕਰਦਾ ਤੇ Punjab ਸਰਕਾਰ ਤੋਂ ਇਹ ਉਮੀਦ ਰੱਖਦਾ ਕਿ ਇਹ ਜਿਹੜਾ ਫੰਡ ਦਾ ਉਪਯੋਗ ਆ Punjab ਸਰਕਾਰ ਵਧੀਆ ਤਰੀਕੇ ਨਾਲ ਕਰੇਗੀ ਤੇ ਸਹੀ ਥਾਂ ਤੇ ਇਹ ਪੈਸਾ ਲਾਵੇਗੀ। ਇਹੀ ਮੈਂ ਤੁਹਾਡੇ ਜ਼ਰੀਏ ਜਿਹੜੀ ਆ Punjab ਸਰਕਾਰ ਨੂੰ ਅਪੀਲ ਕਰੂੰਗਾ ਕਿ ਜਿਹੜੇ ਲੋੜਵੰਦ ਆ ਉਹਨਾਂ ਵਿਚਾਰੇ ਬਾਰਡਰਾਂ ਤੇ ਜਿਨ੍ਹਾਂ ਦੇ ਘਰਾਂ 'ਚ ਪਾਣੀ ਵੜਿਆ ਉਹਨਾਂ ਦੀ ਸਾਰ ਲਈ ਜਾਵੇ।
ਧੰਨਵਾਦ ਜੀ ਇਹ ਗੱਲਬਾਤ ਕਰਨ।
ਬਹੁਤ ਬਹੁਤ ਸ਼ੁਕਰੀਆ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਗੌਰਵ ਕੱਕੜ, ਜ਼ਿਲ੍ਹਾ ਇੰਚਾਰਜ ਤੇ ਹਲਕਾ ਇੰਚਾਰਜ ਫਰੀਦਕੋਟ, ਜਿਨ੍ਹਾਂ ਵੱਲੋਂ ਅ, ਜਿਹੜਾ ਹੈ ਜੋ Punjab ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਉਹਨੂੰ ਲੈ ਕੇ ਕਿਤੇ ਨਾ ਕਿਤੇ Punjab ਸਰਕਾਰ ਨੂੰ ਵੀ ਘੇਰਿਆ ਹੈਗਾ। ਤੁਸੀਂ ਜੁੜੇ ਰਹੋ khabarnama ਦੇ ਨਾਲ।